ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਜਸਬੀਰ ਵਲੌਗਸ। ਮੈਂ ਜਸਬੀਰ ਵਾਟਾਂ ਵਾਲੀ ਆਪ ਜੀ ਨੂੰ ਅੱਜ ਅਵੱਲੇ ਨਜ਼ਾਰੇ ਦਿਖਾਉਣ ਜਾ ਰਿਹਾ ਹਾਂ। ਅਸੀਂ ਇਸ ਵੇਲੇ ਖੜੇ ਹਾਂ mohali ਦੇ ਆਈਸਰ ਇੰਸਟੀਚਿਊਟ ਦੇ ਸਾਹਮਣੇ। ਮੈਂ ਜਦੋਂ ਆਪਣੀ ਡਿਊਟੀ ਤੇ ਜਾ ਰਿਹਾ ਸੀ ਤਾਂ ਦੇਖਿਆ ਕਿ ਇੱਥੇ ਵੱਡੇ bikes ਜਿਵੇਂ ਰਾਇਲ Enfield, ਹਾਰਲੇ ਵਰਗੇ ਵੱਡੇ motorcycle ਲੈ ਕੇ ਸੈਂਕੜੇ ਦੀ ਗਿਣਤੀ ਦੇ ਵਿੱਚ ਨੌਜਵਾਨ ਸੜਕ ਦੇ ਉੱਤੇ ਖੜੇ ਸਨ। ਗੱਲਬਾਤ ਦੌਰਾਨ ਪਤਾ ਲੱਗਾ ਕਿ ਇਹ ਨੌਜਵਾਨ ਘੁੰਮਣ ਜਾ ਰਹੇ ਹਨ। ਮੈਂ ਜਦੋਂ ਇਹਨਾਂ ਨੂੰ ਦੇਖਿਆ ਤਾਂ ਸਮਝਿਆ ਕਿ ਸ਼ਾਇਦ ਚੋਣ ਰੈਲੀਆਂ ਦੇ ਵਿੱਚ ਮਾਹੌਲ ਭਖਿਆ ਹੋਇਆ ਹੈ, ਕਿਤੇ ਚੋਣ ਰੈਲੀ ਦੇ ਵਿੱਚ ਜਾ ਰਹੇ ਹੋਣਗੇ। ਤਾਂ ਗੱਲਬਾਤ ਦੌਰਾਨ ਉਹਨਾਂ ਨੇ ਦੱਸਿਆ, ਸਾਡਾ ਚੋਣਾਂ ਨਾਲ ਕੋਈ ਵਾਹ ਵਾਸਤਾ ਨਹੀਂ, ਅਸੀਂ ਸਿਰਫ ਤੇ ਸਿਰਫ ਘੁੰਮਣ ਦੇ ਸ਼ੌਕੀਨ ਹਾਂ ਅਤੇ ਇਕੱਠੇ ਹੋ ਕੇ ਹਰ ਐਤਵਾਰ ਨੂੰ ਘੁੰਮਣ ਜਾਂਦੇ ਹਾਂ। ਸੋ ਆਓ ਤੁਹਾਨੂੰ ਦਿਖਾਉਂਦੇ ਹਾਂ mohali ਦੇ ਆਈਸਰ ਦੇ ਸਾਹਮਣੇੋਂ ਵੱਡੀਆਂ bikes ਦੇ ਨਜ਼ਾਰੇ ਤੇ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ। ਬਹੁਤ ਡੂੰਘੀਆਂ, ਗਹਿਰੀਆਂ ਤੇ ਅਵੱਲੀਆਂ ਹੁੰਦੀਆਂ ਨੇ। ਸੋ ਸਾਡੇ ਨਾਲ ਇਸ ਵੇਲੇ ਪਰਸਨ ਵੀ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭਾਜੀ, ਘੁੰਮਣ ਜਾ ਰਹੇ ਹੋ?
ਹਾਂਜੀ ਹਾਂਜੀ।
ਅੱਛਾ ਜੀ, ਤੇ ਇਹ ਕਿਵੇਂ ਕੋਈ ਖਾਸ ਪ੍ਰੋਗਰਾਮ ਹੈ, ਖਾਸ ਪਰਪਸ ਹੈ?
ਨਹੀਂ, ਸ਼ੌਂਕ ਲਈ ਰੱਖੀ ਹੈ ਜੀ, ਗੁਰੂ ਮਹਾਰਾਜ ਦੀ ਕਿਰਪਾ, motorcycle ਬਖਸ਼ੇ ਸਾਨੂੰ ਘੁੰਮਣ ਨੂੰ, ਤੇ ਐਤਵਾਰ ਨੂੰ ਦੋ ਤਿੰਨ ਘੰਟੇ ਬਸ ਸਵੇਰੇ ਸਵੇਰੇ ਘੁੰਮੇ ਆਈਦਾ, ਉਹ ਤੋਂ ਬਾਅਦ ਫੈਮਿਲੀ ਨੂੰ ਘੁਮਾਉਣਾ ਹੁੰਦਾ।
ਠੀਕ ਹੈ ਜੀ, ਠੀਕ ਠੀਕ ਹੈ ਜੀ। ਹਰ ਐਤਵਾਰ ਜਾਂਦੇ ਹੋ?
ਹਾਂਜੀ।
ਠੀਕ ਹੈ, ਤੇ ਕਾਰੋਬਾਰ ਕੀ ਹੈ ਜੀ ਆਪਣਾ?
ਕਾਰੋਬਾਰ ਇੰਡਸਟਰੀ ਹੈ ਜੀ ਲੁਧਿਆਣੇ।
ਠੀਕ ਹੈ ਜੀ, ਚਲੋ ਬਹੁਤ ਵਧੀਆ। ਮੈਂ ਸੋਚਿਆ ਜ਼ਰੂਰ ਕੋਈ ਚੋਣ ਪ੍ਰਚਾਰ ਦਾ ਹਿੱਸਾ ਹੋਵੇਗਾ।
ਨਹੀਂ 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 ਭਾਜੀ, ਕੋਈ ਪੋਲਿਟਿਕਸ ਨਹੀਂ, ਸਿਰਫ ਆਪਣਾ ਪਰਸਨਲ ਖਰੀਦੇ ਹੋਏ, ਪਰਸਨਲ ਸ਼ੌਕ ਸਾਰਿਆਂ ਨੂੰ।
ਤਾਂ ਅਜਿਹੇ ਦੌਰ ਦੇ ਵਿੱਚ ਜਿੱਥੇ ਚੋਣਾਂ ਦਾ ਪ੍ਰਚਾਰ ਹਰ ਪੱਧਰ ਤੇ ਕੀਤਾ ਜਾ ਰਿਹਾ ਹੈ, ਰਿਕਸ਼ੇ ਤੋਂ ਲੈ ਕੇ ਆਟੋ ਰਿਕਸ਼ੇ ਤੱਕ ਤੇ ਹਵਾਈ ਜਹਾਜ਼ਾਂ ਤੱਕ ਚੋਣਾਂ ਦਾ ਪ੍ਰਚਾਰ ਜਿਹੜਾ ਉਹ ਕੀਤਾ ਜਾ ਰਿਹਾ, ਅਜਿਹੇ ਦੌਰ ਦੇ ਵਿੱਚ ਵੀ ਜਿਹੜੇ ਲੋਕ ਆਪਣੇ ਰੰਗ ਦੇ ਵਿੱਚ ਮਸਤ ਨੇ, ਤਾਂ ਤੁਸੀਂ ਦੇਖ ਸਕਦੇ ਹੋ ਬਾਈਕ ਦੇ ਉੱਤੇ ਗਾਣੇ ਵੀ ਲੱਗੇ ਹੋਏ ਨੇ, ਤਾਂ ਉਹ ਵੀ ਤੁਸੀਂ ਤੁਹਾਨੂੰ ਸੁਣਾਵਾਂਗੇ ਗਾਣੇ ਵੀ। ਤਾਂ ਇਹ ਦੇਖੋ,
ਸਾਡੇ ਸ਼ੌਕ ਸੋਹਣੀਏ ਰਾਜਿਆਂ ਵਾਂਗੂ ਰਹਿੰਦੇ ਨੀ, ਜੱਗਿਆਂ ਦੇ ਨਾਲ ਯਾਰੀ ਫੁਕਰੇ ਬੰਦੇ ਦੇ ਕੋਲ ਬਹਿੰਦੇ ਨੀ।
ਸੋ ਸਭ ਦਾ ਧੰਨਵਾਦ। ਇਹ ਨਾ
ਉਹ ਜਿੱਥੇ ਖੜਦੇ ਹੁੰਦਾ ਕੱਖ ਨੀ, ਤੱਤਾ ਲਹੂ ਤੇ ਪੁੱਠੀ ਮੱਤ ਆ, ਵਿੱਚ ਵਿਦੇਸ਼ਾਂ ਪਾਉਂਦੇ ਫਿਰਦੇ ਤਾਕੜ ਮੁੰਡੇ ਤੱਕ, ਅਸੀਂ
ਸੋ ਸਭ ਦਾ ਧੰਨਵਾਦ, ਮਿਲਦੇ ਹਾਂ ਫਿਰ।
ਪੂਰੀ ਠੋਕ ਠੋਕ ਰੱਖਦਾ, ਡੇਂਜਰ ਤੇ ਜਾਨਲੇਵਾ ਸ਼ੌਂਕ ਰੱਖਦਾ, ਪੂਰੀ ਫੁੱਟ ਦੀ ਬਣਾ ਕੇ ਐ ਮੰਡੀਰ ਖੜਦੀ, ਡੱਬ ਵਿੱਚ ਭਰ ਕੇ ਗਲੌਕ ਰੱਖਦਾ, ਟਿੱਕੀ ਪੂਰੀ ਠੋਕ ਠੋਕ ਰੱਖਦਾ।